ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਗਾਂ ਵਿਕਾਊ ਆ ਜੀ। ਕਰਦੇ ਆ ਬਾਈ ਜੀ ਨਾਲ ਆਪਾਂ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਨਾਂ ਦੱਸੋ ਜੀ ਆਪਣਾ।
ਗੁਰਪ੍ਰੀਤ ਸਿੰਘ ਜੀ।
ਪਿੰਡ?
ਬਖਤਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਕਿਹੜੇ ਕਿਹੜੇ ਪਿੰਡ ਵੀਰ ਨੇੜੇ ਪੈਂਦੇ ਆਪਣੇ?
ਆਪਣੇ ਭੋਤ ਨੇ, ਟੱਲਾ ਵਾਲਾ ਵੀਰੇ, ਰਾਏਸ਼ਰਾ।
ਠੀਕ ਹੈ ਜੀ।
ਕੈਰੇ।
ਠੀਕ ਹੈ ਜੀ।
ਨਾਈ ਵਾਲਾ।
ਠੀਕ ਹੈ ਜੀ। ਬਾਈ ਜੀ ਦੱਸ ਠੀਕ ਹੈ ਜੀ, ਬਾਈ ਜੀ ਨੇ ਦੱਸਤਾ।
ਪੱਖੋ ਕੈਂਚੀਆਂ ਨੇੜੇ ਆ।
ਬਾਈ ਜੀ, ਨੰਬਰ ਦੱਸੋ ਜੀ ਆਪਣਾ।
94659।
ਹਾਂਜੀ।
12025।
ਠੀਕ ਹੈ ਜੀ, ਦੁਬਾਰਾ ਫਿਰ ਦੱਸ ਦਿਓ ਜੀ।
94659।
ਹਾਂਜੀ।
12025।
ਠੀਕ ਹੈ ਜੀ। ਹਾਂਜੀ ਬਾਈ ਜੀ, ਦੱਸੋ ਜੀ ਗਾਂ ਦੀ ਡਿਟੇਲ ਆਪਣੀ ਦੀ।
ਇਹਦੀ ਮਾਂ ਦਾ ਰਿਕਾਰਡ 25-26 ਲੀਟਰ ਸੀਗਾ।
ਹਾਂਜੀ। ਠੀਕ ਹੈ ਜੀ। ਤੇ ਇਹ ਕਿੰਨੇ ਕੁ ਦਿਨ ਰਹਿੰਦੇ ਸੂਣ ਦੇ, ਕੀ ਗੱਲਬਾਤ ਆ ਜੀ, ਕਿਵੇਂ ਆ?
ਇਹਦੇ 10 ਦਿਨ ਰਹਿੰਦੇ ਹੈਗੇ।
ਠੀਕ ਹੈ ਜੀ। ਪਹਿਲਣ ਆ ਜੀ ਇਹ?
ਹਾਂ।
ਪਹਿਲਣ ਬੱਸੀ ਹੈ ਜੀ। ਠੀਕ ਹੈ ਜੀ। 10-12 ਦਿਨ ਰਹਿੰਦੇ ਜੀ।
ਹਾਂ।
ਠੀਕ ਹੈ ਜੀ। ਥਣ ਥੁਣ ਬਾਈ ਜੀ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਬਾਕੀ ਤੁਹਾਨੂੰ ਤੋਰ ਕੇ ਵੀ ਦਿਖਾ ਦਿੰਦੇ ਆ। ਟੌਪ ਦੀ ਗਾਂ, ਮਾਂ ਦਾ ਦੁੱਧ ਦਾ ਰਿਕਾਰਡ ਹੈਗਾ ਬਾਈ ਕਹਿੰਦਾ 25-26 ਲੀਟਰ ਹੈਗਾ ਸੀ ਤੇ ਘਰ ਦੀ ਬੱਸੀ ਹੈ ਬਾਈ ਕੋਲ, ਜ਼ਿਮੀਂਦਾਰ ਭਰਾ ਆਪਣਾ। ਹਾਂਜੀ ਬਾਈ ਜੀ, ਖੋਲ ਕੇ ਦਿਖਾ ਦਿਓ ਜੀ।
ਖੋਲ ਨਹੀਂ।
ਦੇਖ ਸਕਦੇ ਹੋ ਭਰਾ, ਟੌਪ ਕੁਆਲਿਟੀ ਦੀ ਗਾਂ ਬੱਸੀ ਤੇ ਕੱਦ ਕੁੱਦ ਕਰਮ ਵਾਲੀ ਦਾ ਸੋਹਣਾ, ਥਣ ਮੋਟਾ ਲੱਗਿਆ ਵਾ। ਠੀਕ ਹੈ ਜੀ। ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਮੋੜ ਲੈ ਬਾਈ, ਇੱਧਰ ਦੀ ਮੋੜ ਲਿਆ। ਠੀਕ ਹੈ ਜੀ। ਤੇ ਬਾਕੀ ਆਪਾਂ ਪੁੱਛਦੇ ਬਾਈ ਨੂੰ ਰੇਟ। ਤੇ ਜ਼ਿਲ੍ਹਾ ਬਰਨਾਲਾ, ਪਿੰਡ ਬਖਤਗੜ੍ਹ ਆ ਜੀ। ਮੇਰਾ ਪਿੰਡ ਬਖਤਗੜ੍ਹ ਹੀ ਆ, ਬਾਈ ਕੋਲ ਹੀ ਆ। ਤੇ ਤੋਰਾ ਤਾਰਾ ਦੇਖ ਸਕਦੇ ਭਰਾ। ਠੀਕ ਹੈ, 10-12 ਦਿਨ ਰਹਿੰਦੇ ਆ। ਠੀਕ ਹੈ ਜੀ।
ਵੀਰੇ, ਠੰਡੀ ਸੀਲ ਬਹੁਤ ਆ ਗਈ, ਐ ਕੁਛ ਨਹੀਂ ਕਹਿੰਦੀ।
ਠੀਕ ਹੈ ਜੀ।
ਕੋਈ ਚਾਹੇ ਜਵਾਕ ਹੱਥ ਲਾਈ ਜਾਵੇ।
ਠੀਕ ਹੈ ਜੀ। ਢਿੱਲਾਂ ਢੁੱਲਾਂ ਬਹੁਤ ਪਈਆਂ ਜੀ।
ਹਾਂਜੀ।
ਠੀਕ ਹੈ ਜੀ। ਮਾੜਾ ਲਾਇਓ ਹੱਥ ਨੂੰ ਹੱਥ। ਠੀਕ ਹੈ ਜੀ।
ਆਹ ਲਓ ਜੀ।
ਲਓ ਜੀ, ਠੰਡੀ ਸੀਲ ਪੂਰੀ ਆ, ਪਹਿਲਣ ਗਾਂ ਸੂਣ ਵਾਲੀ ਆ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰਿਓ ਜੀ। ਠੀਕ ਹੈ ਜੀ। ਨੰਬਰ ਬਾਈ ਦਾ ਆਪਾਂ ਸਕਰੀਨ ਤੇ ਲਾ ਦਾਂਗੇ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ। ਜੀਤਾ ਫਾਰਮ ਟੀਵੀ ਬਰਨਾਲਾ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.